ਬੱਸ ਭਾਜੀ ਮੇਰਾ ਤਾਂ ਸਾਰਾ ਖੋਜੀ ਚੱਲ ਗਿਆ ਮੇਰੇ ਕੋਲ ਤੇ ਇਹ ਤੋਂ ਮਾਰਾ ਕੀ ਹੋ ਸਕਦਾ ਜਿੱਦਾਂ ਤਰਾ ਹੱਸਦਾ ਹੈ ਬੱਸ ਅਸੀਂ ਜਾਣਨੇ ਆ ਤੇ ਇੰਨਾ ਵਧੀਆ 뷰 ਕਹਿੰਦੀ ਬਾਹਰ ਬਹੁਤ ਵਧੀਆ ਹੈ ਥਕਲੋ ਜੀ ਤੇ ਬਸ ਫੋਟੋ ਖਿੱਚਣ ਲੱਗੇ ਆ ਇੱਕ ਫੋਟੋ ਖਿੱਚੀ ਆ ਕਹਿੰਦੀ ਬਣੀ ਸਹੀ ਨਹੀਂ ਆਈ ਮੈਂ ਦੂਸਰੀ ਸਾਈਡ ਜਾਂਦੀ ਆ ਉਧਰ ਫੋਟੋ ਸਹੀ ਆਣੀਏ ਬੱਸ ਉਦੋਂ ਖਲੋਣ ਦੀ ਮਿੰਟ ਹੀ ਹੋਇਆ ਤੇ ਪੱਥਰੇ ਦੇ ਉੱਤੇ ਆ ਪਿਆ ਉਸ ਟਾਈਮ ਇੱਕ ਸਕਿੰਟ ਨਾ ਮੈਨੂੰ ਨਹੀਂ ਟਾਈਮ ਮਿਲਿਆ ਕਿ ਮੈਂ ਬਾਜ ਹੀ ਕਿਤੇ ਮਾਰਦਾ ਕਿ ਇੱਧਰ ਉਧਰ ਜਾ ਬੱਸ ਨੇ ਹੋਰ ਵੀ ਇੱਕ ਲੇੜੀ ਜ਼ੋਰ ਹੈ ਉਹਦੀ ਬੰਧਤ ਹੋ ਗਈ ਨਹੀਂ ਨਹੀਂ ਮੈਂ ਦੂਰ ਤੋਂ ਨਾ ਮੈਂ ਫੋਟੋ ਖਿੱਚਦਾ ਪਿਆ ਹਾਂ ਹਾਂ ਜਿਹੜੇ ਡੈੱਡ ਬੋਲੀ ਉਹਦੇ ਪਜਾਂ ਦੇ ਵਿੱਚ ਕਿਸੇ ਨੇ ਮਦਦ ਕੀਤੀ ਹੈ ਹਾਂਜੀ ਉੱਥੋਂ ਦੇ ਬਹੁਤ ਉਹਨਾਂ ਨੇ ਕੀਤਾ ਹਾਂਜੀ ਸ਼ਰਾਈਨ ਬੋਰਡ ਨੇ ਘਰ ਤੱਕ ਸਾਨੂੰ ਮਦਦ ਕੀਤੀ ਨਾਲੇ ਇਹ ਹਾਸਾ ਜਿਹੜਾ ਉੱਥੇ ਵਾਪਰੇ ਕਿੱਥੇ ਕਰਕੇ ਵਾਪਰੇ ਹੈਮਕੋਟੀ ਦੇ ਲਾਗੇ ਵਾਪਰੇ ਆ ਜੀ ਹਾਸਾ ਮਤਲਬ ਭਾਵਾਂ ਤੋਂ 1.5 ਕਿਲੋਮੀਟਰ ਪਿੱਛੇ ਅੱਛਾ ਜੀ ਹਾਂਜੀ ਲੈਂਥ ਲਾਈ ਗਈ ਹੈ ਹਾਂ ਜੀ ਲੈਂਡ ਸਲਾਈਡਿੰਗ ਹੋਈ ਤਾਂ ਇੱਥੇ بارش ਬਹੁਤ ਤੇਜ਼ ਹੋਈ ਪਹਿਲਾਂ بارش ਤੇ ਕਰਕੇ ਸਾਰਾ ਇਹ ਹਾਸਾ ਵਾਪਰਿਆ ਉੱਪਰੋਂ ਜਿਹੜੇ ਤੇ ਡੈੱਡ ਪੜੀ ਜਿਹੜੋ ਆਪਾਂ ਕਿਸ ਤਰ੍ਹਾਂ ਲੈਂਦੇ ਜੀ ਆ ਉਹ ਸਟ੍ਰਕਚਰ ਤੇ ਲੈ ਕੇ ਆਏ ਥੱਲੋਂ ਬੰਦੇ ਨਾਲ ਜਾ ਕੇ ਉਹਨਾਂ ਦੀ ਫੋਰਸ ਸੀਗੀ ਕੋਈ ਉਹ ਲੈ ਕੇ ਹਾਂਜੀ ਉਹ ਆਜਾ ਆਪਣਾ ਅਧਵਾ ਦੇ ਨੇ ਬਜਰਨ ਦੇ ਵੀ ਮਾਦਾ ਦੇ ਤੇ ਦੋ ਢਾਈ ਵੇ ਨਾ ਬੱਚਿਆਂ ਦਾ ਫੋਨ ਆਇਆ ਤੇ ਪਥਾਨ ਤੋਂ ਬੈਠੇ ਆ ਤੇ ਗੱਦੀਆਂ ਦੀ ਦਿੱਤ ਤੇ ਪਏ ਦੱਲਾ ਇਹ ਮੈਂ ਤਾਂ ਦੋ ਵਈ ਆਇਆ ਵਾਪਸ ਇਹ ਜਨਾਨੀ ਜਿਹੜੇ ਮੈਂ ਆਪਣੇ ਰੋਤੀ ਲਦੇ ਹਾਰੇ ਦਰਾਹੀ ਤੋਰੀ ਸਾਦੀ ਚਾਚੀ ਜਿਹਨਾਂ ਨਾਲ ਰਿਸ਼ਤਾ ਤਰਾਇਆ ਉਹ ਆਲੇ ਤੰਦੇ ਤੁਸੀਂ ਸੁਣਿਆ ਸਾਦੀ ਰੋਤੀ ਉੱਤੇ ਤੇ ਉੱਤੇ ਰਦੀ ਚਾਚੀ ਐ ਸਾਲ ਜਿੱਤਦੀ ਆਏ ਨਹੀਂ ਇਹਨਾਂ ਜਿੱਦਾਂ ਸਾਨੂੰ ਤੇ ਤੁਸੀਂ ਸੁਣਿਆ ਜੇ ਬਾਅਦ ਫੋਨ ਆ ਗਿਆ ਇਹ ਦੱਲੋ ਦੀ ਤੁਹਾਡੀ ਕੀ ਲੱਗਦੀ ਬੇਤੀ ਮੇਰੀ ਪਿਛਲੀ 23 ਦਾ ਵਿਆਹ ਜੇ ਕੱਲ ਵੇ ਲੋਤੀ ਨੀ ਤਰੀ ਦੀ ਕੱਲ ਦੋ ਤਰੀ ਦੀ ਇਹ ਤਿੰਨ ਚਾਰ ਪੰਜ ਦਿਨ ਹੋ ਗਏ ਇਹ ਮੇਰੀ ਨੂੰ ਜੀ ਖਾਈ ਜਲਾਈ ਇਹਨਾਂ ਦਾ ਅਸੀਂ ਮੈਰਿਜ ਅੰਮ੍ਰਿਤਸਰ ਤੋਂ ਕਰਕੇ ਆਏ ਜਨਮ ਮਿਠੂ ਕਰਕੇ ਉਹਨਾਂ ਨੇ ਕਿਹਾ ਜਨਮ ਮਿਠੂ ਦੇ ਕੇ ਇਸ ਤੋਂ ਬਾਅਦ ਇਹ ਵਿਆਹ ਨੂੰ ਮਾਦਾ ਜਵਾਂਗੇ ਇਹ ਦੋਨੇ ਜਾਣੇ ਮਤਲਬ ਐਡਵਾਰਡ ਕਰਕੇ ਜਿ ਵਿਆਹ ਨੂੰ ਮਾਦਾ ਤੇ ਸੋਮਵਾਰ ਨੂੰ ਮੈਸੇ ਆ ਗਿਆ ਜੀ ਉਪਰ ਇਹ ਗੱਲ ਹੋਈ ਕਿਸ ਤੋਂ ਬਹਾਨਾ ਕੋਈ ਰਹਿਮ ਨਹੀਂ ਹੈ ਉਹਨਾਂ ਨੇ ਆਪੇ ਕਿਹਾ ਵੀ ਛੱਡ ਕੇ ਜਾਵਾਂਗੇ ਜੀ 2:30 ਵਜੇ ਸਾਨੂੰ ਪਤਾ ਲੱਗਿਆ ਕਿ ਧੀ ਜਲੀ ਲੜਕੀ ਦੀ ਡੈਥ ਹੋ ਗਈ ਹੈ ਇਸ ਤੋਂ ਬਾਅਦ ਉਹਨਾਂ ਨੇ 11:00 ਵਜੇ ਉਹਨਾਂ ਨੇ ਬੜੇ ਆਦਰ ਸਨਮਾਨ ਨਾਲ ਸਾਨੂੰ ਡੈੱਡ ਬਾਡੀ ਪਹੁੰਚਾਈ ਉਹਨਾਂ ਨੇ 11:00 ਵਜੇ ਡੈੱਡ ਬਾਡੀ ਆ ਗਈ ਫਿਰ ਬਲ ਪੂਰੀ ਮਦਦ ਕੀਤੀ ਉਹਨਾਂ ਨੇ ਹਾਂ ਜੀ ਸੈਸ਼ਨ ਨੇ ਸਾਡੀ ਮਦਦ ਕੀਤੀ ਹੈ ਜੀ ਬਾਕੀ ਸਾਡੇ ਨਾਂ ਬਹੁਤ ਆਏ ਹੈ हज़े कती दे साहर हली आया